ਸਤਿ ਸ਼੍ਰੀ ਅਕਾਲ ਜੀ, ਮੈਂ ਸਰਬਜੀਤ ਢਿੱਲੋਂ। ਉਮੀਦ ਹੈ ਕਿ ਤੁਸੀਂ ਠੀਕ ਠਾਕ ਹੋਵੋਗੇ। ਅੱਜ ਦੀ ਵੀਡੀਓ ਦੇ ਵਿੱਚ ਲਾਅਨ ਬਣਾਉਣ ਦੇ ਲਈ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਕਿਹੜੀਆਂ ਕਿਸਮਾਂ ਲਾਉਣ ਦੀ ਸਿਫਾਰਸ਼ ਕਰਦੀ ਹੈ, ਘਾਹ ਲਾਉਣ ਵਾਸਤੇ ਆਪਾਂ ਨੂੰ ਜਗ੍ਹਾ ਦੀ ਚੋਣ ਅਤੇ ਮਿੱਟੀ ਕਿਸ ਤਰ੍ਹਾਂ ਦੀ ਹੋਣੀ ਚਾਹੀਦੀ ਹੈ, ਮਹੱਤਵਪੂਰਨ ਮੁੱਦੇ ਹਨ। ਘਾਹ ਨੂੰ ਆਪਾਂ ਬੀਜ ਰਾਹੀਂ, ਜੜ੍ਹਾਂ ਰਾਹੀਂ ਜਾਂ ਟਰਫ ਰਾਹੀਂ ਲਾਈਏ ਅਤੇ ਘਾਹ ਲਾਉਣ ਦੇ ਲਈ ਸਭ ਤੋਂ ਢੁਕਵਾਂ ਸਮਾਂ ਕਿਹੜਾ ਹੈ, ਜਦੋਂ ਆਪਾਂ ਪੂਰੀ ਕਾਮਯਾਬੀ ਦੇ ਨਾਲ ਲਾਅਨ ਬਣਾ ਸਕੀਏ। ਲਾਅਨ ਕਿਸੇ ਬਗੀਚੇ ਦਾ ਇੱਕ ਮਹੱਤਵਪੂਰਨ ਹਿੱਸਾ ਹੁੰਦਾ ਹੈ। ਇੱਕ ਵਧੀਆ ਲਾਅਨ ਬਣਾਉਣ ਦੇ ਲਈ ਘਾਹ ਨੂੰ ਖਾਸ ਦੇਖਭਾਲ ਦੀ ਲੋੜ ਪੈਂਦੀ ਹੈ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਮਿੱਟੀ ਦੀ। ਲਾਅਨ ਬਣਾਉਣ ਦੇ ਲਈ ਚੰਗੀ, ਹਲਕੀ, ਭੁਰਭੁਰੀ ਅਤੇ ਉੱਪਰਲੀ ਮਿੱਟੀ ਸਭ ਤੋਂ ਵਧੀਆ ਰਹਿੰਦੀ ਹੈ। ਇਸ ਮਿੱਟੀ ਵਿੱਚ ਹਵਾ ਆਸਾਨੀ ਨਾਲ ਜੜ੍ਹਾਂ ਤੱਕ ਪਹੁੰਚ ਸਕਦੀ ਹੈ। ਅਜਿਹੀ ਮਿੱਟੀ ਵਿੱਚੋਂ ਵਾਧੂ ਪਾਣੀ ਦਾ ਨਿਕਾਸ ਵੀ ਆਸਾਨੀ ਨਾਲ ਹੋ ਜਾਂਦਾ ਹੈ। ਚੀਕਣੀ ਮਿੱਟੀ ਵਿੱਚੋਂ ਪਾਣੀ ਦਾ ਨਿਕਾਸ ਔਖਾ ਹੁੰਦਾ ਹੈ। ਚੀਕਣੀ ਮਿੱਟੀ ਨੂੰ ਜੈਵਿਕ ਮਾਦਾ ਅਤੇ ਰੇਤ ਮਿਲਾ ਕੇ ਹਲਕਾ ਅਤੇ ਭੁਰਭੁਰਾ ਬਣਾਇਆ ਜਾ ਸਕਦਾ ਹੈ। ਘਾਹ ਲਾਉਣ ਤੋਂ ਪਹਿਲਾਂ ਜ਼ਮੀਨ ਦੀ ਤਿਆਰੀ ਸ਼ੁਰੂ ਕਰਨੀ ਚਾਹੀਦੀ ਹੈ। ਗਰਮੀ ਦੇ ਮੌਸਮ ਵਿੱਚ ਜ਼ਮੀਨ 45 ਸੈਂਟੀਮੀਟਰ ਡੂੰਘੀ ਵਾਹੋ। ਨਦੀਨਾਂ ਦੀਆਂ ਜੜ੍ਹਾਂ ਅਤੇ ਕੰਕਰ ਪੱਥਰ ਨੂੰ ਬਾਹਰ ਕੱਢੋ। ਇਸ ਤੋਂ ਬਾਅਦ ਮਿੱਟੀ ਨੂੰ ਧੁੱਪ ਲਵਾਓ ਤਾਂ ਜੋ ਬਿਮਾਰੀਆਂ ਦੇ ਕੀਟਾਣੂ, ਕੀੜੇ ਮਕੌੜੇ ਅਤੇ ਨਦੀਨਾਂ ਦੇ ਬੀਜਾਂ ਨੂੰ ਨਸ਼ਟ ਕੀਤਾ ਜਾ ਸਕੇ। ਬਰਸਾਤਾਂ ਸ਼ੁਰੂ ਹੋਣ ਦੇ ਨਾਲ ਹੀ 100 ਵਰਗ ਮੀਟਰ ਜ਼ਮੀਨ ਵਿੱਚ 1 ਕੁਇੰਟਲ ਗੰਡੋਇਆਂ ਵਾਲੀ ਖਾਦ ਦੇ ਨਾਲ 4 ਕਿਲੋ ਸੁਪਰ, 4 ਕਿਲੋ ਪੋਟਾਸ ਪਾ ਕੇ ਰਲਾਓ। ਪੰਜਾਬ ਦੇ ਵਿੱਚ ਆਮ ਤੌਰ ਤੇ ਗਰਮ ਮੌਸਮ ਵਾਲੀਆਂ ਕਿਸਮਾਂ ਲਾਈਆਂ ਜਾਂਦੀਆਂ ਹਨ। ਪਹਿਲੀ ਕਿਸਮ ਹੈ ਕਲਕੱਤਾ ਘਾਹ। ਇਹ ਘਾਹ ਦੀ ਤੇਜ਼ੀ ਨਾਲ ਵਧਣ ਵਾਲੀ ਵਧੀਆ ਕਿਸਮ ਹੈ, ਜੋ ਕਿ ਜ਼ਮੀਨ ਦੇ ਉੱਪਰ ਤਿੜਾਂ ਨਾਲ ਜ਼ਮੀਨ ਦੇ ਹੇਠਾਂ ਰੂਟ ਸਟਾਕ ਨਾਲ ਫੈਲਦਾ ਹੈ। ਇਹ ਘਾਹ ਛਾਂ ਵਾਲੀ, ਮਾੜੀਆਂ ਨਿਕਾਸੀ ਵਾਲੀਆਂ, ਤੇਜ਼ਾਬੀ ਅਤੇ ਘੱਟ ਉਪਜਾਊ ਸ਼ਕਤੀ ਵਾਲੀਆਂ ਜ਼ਮੀਨਾਂ ਵਿੱਚ ਨਹੀਂ ਚੱਲਦਾ। ਇਸ ਨੂੰ ਖੁੱਲ੍ਹੀ ਮਿਕਦਾਰ ਵਿੱਚ ਨਾਈਟ੍ਰੋਜਨ ਦੀ ਜ਼ਿਆਦਾ ਮਾਤਰਾ ਵਾਲੀ ਸੰਤੁਲਿਤ ਖੁਰਾਕ ਚਾਹੀਦੀ ਹੈ। ਇਹ ਕੁਝ ਹੱਦ ਤੱਕ ਸੋਕੇ ਨੂੰ ਸਹਾਰ ਸਕਦਾ ਹੈ। ਇੱਕ ਸੰਘਣੀ ਲਾਅਨ ਬਣਾਉਣ ਵਾਲੀ ਲਈ ਇਸ ਨੂੰ ਨੀਵਾਂ ਰੱਖ ਕੇ ਕੱਟਣਾ ਚਾਹੀਦਾ ਹੈ। ਕਈ ਥਾਵਾਂ ਤੇ ਕਲਕੱਤਾ ਘਾਹ ਦੀ ਕਿਸਮ ਸਿਲੈਕਸ਼ਨ ਨੰਬਰ 1 ਵੀ ਵਰਤੀ ਜਾਂਦੀ ਹੈ। ਦੂਜੀ ਕਿਸਮ ਹੈ ਕੋਰੀਆਈ ਜਾਂ ਜਾਪਾਨੀ ਘਾਹ। ਇਹ ਨੀਵੀਂ ਰਹਿਣ ਵਾਲੀ ਘਾਹ ਦੀ ਕਿਸਮ ਹੈ।
ਜੋ ਕਿ ਜ਼ਮੀਨ ਦੇ ਉੱਪਰ ਜੜ੍ਹਾਂ ਰਾਹੀਂ ਫੈਲਦੀ ਹੈ, ਜਿਹੜੀ ਨਦੀਨਾਂ ਦਾ ਮੁਕਾਬਲਾ ਕਰ ਸਕਦੀ ਹੈ। ਆਮ ਤੌਰ ਤੇ ਰੋਗਾਂ ਅਤੇ ਕੀੜਿਆਂ ਤੋਂ ਰਹਿਤ ਹੁੰਦੀ ਹੈ। ਇਹ ਘਾਹ ਦੀ ਸਖਤ ਜਾਨ ਕਿਸਮ ਹੈ, ਜੋ ਕਿ ਨੇੜੇ ਦੀ ਕਟਾਈ ਨੂੰ ਸਹਾਰ ਸਕਦੀ ਹੈ। ਤੀਜੀ ਕਿਸਮ ਹੈ ਮੈਸਕਰੀਨਾ ਘਾਹ। ਇਹ ਇੱਕ ਵਿਲੱਖਣ ਗੱਠਾਂ ਵਾਲੀ ਅਤੇ ਪਹਾੜੀ ਨੁਮਾ ਦਿੱਖ ਵਾਲੀ ਸਜਾਵਟੀ ਘਾਹ ਹੈ। ਇਸ ਨੂੰ ਆਮ ਤੌਰ ਤੇ ਕੱਟੇ ਬਿਨਾਂ ਕੁਦਰਤੀ ਦਿੱਖ ਲਈ ਵਧਣ ਦਿੱਤਾ ਜਾਂਦਾ ਹੈ। ਇਹ ਛੋਟੀਆਂ-ਛੋਟੀਆਂ ਡੂੰਘੇ ਤੇ ਹਰੇ ਰੰਗ ਦੀਆਂ ਪਹਾੜੀਆਂ ਬਣਾਉਂਦਾ ਹੈ। ਇਹ ਬਹੁਤ ਹੌਲੀ ਵਧਣ ਵਾਲੀ, ਗਰਮ ਅਤੇ ਗੂੜ੍ਹੇ ਹਰੇ ਰੰਗ ਦੀ ਕਿਸਮ ਹੈ। ਇਹ ਛਾਂ ਨੂੰ ਕੁਝ ਹੱਦ ਤੱਕ ਸਹਿਣ ਕਰ ਸਕਦੀ ਹੈ। ਘਾਹ ਲਾਉਣ ਦੇ ਲਈ ਸਭ ਤੋਂ ਢੁਕਵਾਂ ਸਮਾਂ ਅਗਸਤ ਅਖੀਰ ਹੈ। ਬਿਜਾਈ ਫਰਵਰੀ ਮਾਰਚ ਦੇ ਵਿੱਚ ਵੀ ਕਰ ਸਕਦੇ ਹਾਂ, ਪਰ ਬਾਅਦ ਵਿੱਚ ਗਰਮੀ ਕਾਰਨ ਸੋਕੇ ਦਾ ਸ਼ਿਕਾਰ ਹੋਣ ਦੇ ਆਸਾਰ ਰਹਿੰਦੇ ਹਨ, ਕਿਉਂਕਿ ਆਉਣ ਵਾਲੇ ਮਹੀਨੇ ਮਈ ਜੂਨ ਬਹੁਤ ਖੁਸ਼ਕ ਹੁੰਦੇ ਹਨ। ਬੀਜ ਰਾਹੀਂ ਘਾਹ ਲਾਉਣ ਦਾ ਸਭ ਤੋਂ ਸਸਤਾ ਤਰੀਕਾ ਹੈ, ਜਿੱਥੇ ਘਾਹ ਲਾਉਣ ਦੇ ਲਈ ਖੇਤਰ ਵੱਡਾ ਹੋਵੇ। ਦੂਜਾ ਤਰੀਕਾ ਜੜ੍ਹਾਂ ਰਾਹੀਂ, ਇਹ ਪੰਜਾਬ ਦੇ ਵਿੱਚ ਸਭ ਤੋਂ ਵੱਧ ਵਰਤਿਆ ਜਾਂਦਾ ਹੈ। ਜੇਕਰ ਲਾਅਨ ਜਲਦੀ ਭਰਨਾ ਹੈ, ਜੜ੍ਹਾਂ ਦਾ ਫਾਸਲਾ ਘੱਟ ਕੀਤਾ ਜਾ ਸਕਦਾ ਹੈ। ਆਮ ਤੌਰ ਤੇ ਜੜ੍ਹਾਂ ਨਿਖੇੜ ਕੇ 4 ਤੋਂ 6 ਇੰਚ ਤੇ ਲਾਈਆਂ ਜਾਂਦੀਆਂ ਹਨ। ਤੀਜਾ ਤਰੀਕਾ ਟਰਫ ਵਿਧੀ ਰਾਹੀਂ ਘਾਹ ਉਹਨਾਂ ਥਾਵਾਂ ਤੇ ਲਗਾਇਆ ਜਾਂਦਾ ਹੈ ਜਿੱਥੇ ਤੁਰੰਤ ਪ੍ਰਭਾਵ ਦੀ ਲੋੜ ਪੈਂਦੀ ਹੈ। ਲਾਅਨ ਦੀ ਪਹਿਲੀ ਕਟਾਈ ਉਦੋਂ ਤੱਕ ਨਾ ਕਰੋ ਜਦੋਂ ਤੱਕ ਘਾਹ ਦੀ ਉਚਾਈ 2 ਇੰਚ ਨਾ ਹੋ ਜਾਵੇ। ਲਗਾਤਾਰ ਕਟਾਈ ਦੇ ਨਾਲ ਘਾਹ ਨਰਮ ਅਤੇ ਸੰਘਣਾ ਹੁੰਦਾ ਹੈ। 10 ਤੋਂ 15 ਦਿਨਾਂ ਬਾਅਦ ਕਟਾਈ ਕਰੋ। ਵੀਡੀਓ ਦੇਖਣ ਦੇ ਲਈ ਆਪ ਜੀ ਦਾ ਬਹੁਤ ਬਹੁਤ ਧੰਨਵਾਦ।